ਰੰਗ ਦੇਖਣਾ ਬੁਝਾਵੈ, ਹਰਿ ਕਾ ਨਾਮ ਜਪਤ ਅਘਾਵੈ। ਇਹ ਮਾਰਗ ਜਿਉ ਜਾਤ ਅਕੇਲਾ, ਤਹ ਹਰਿ ਨਾਮ ਸੰਗ ਹੋਤ ਸੁਹੇਲਾ। ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ। ਛੂਟਤ ਨਹੀਂ ਕੋਟ ਲੱਖ ਬਾਹੀ, ਨਾਮ ਜਪਤ ਤਹ ਪਾਰ ਪਰਾਹੀ। ਅਨਿਕ ਬਿਘਨ ਜਹ ਆਏ ਸੰਘਾਰੈ, ਹਰਿ ਕਾ ਨਾਮ ਸੁਖ ਕਾਲ ਉਧਾਰੈ।
ਵਾਹਿਗੁਰੂ।
ਅਨਿਕ ਜੋਨ ਜਨਮ ਰਾਮ ਨਾਮ ਜਪਤ ਪਾਵੈ ਵਿਸਰਾਮ। ਮੈਲਾ ਮਲ ਕਬਹੂ ਨ ਧੋਵੈ, ਹਰਿ ਕਾ ਨਾਮ ਕੋਟ ਪਾਪ ਖੋਵੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ।
ਹਾਂ, ਦੇਖੋ ਇੱਥੇ ਵੀ ਆਪਣਾ ਸਰੋਵਰ ਜਿਹਾ ਬਣਿਆ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸੂਲ ਦੇ ਨਿਸ਼ਾਨ ਸਦਾ ਪੰਥ ਮਹਾਰਾਜ ਜੀ। ਸਰੋਵਰ, ਪਵਿੱਤਰ ਸਰੋਵਰ, ਗੁਰਦੁਆਰਾ ਦੁੱਧ ਵਾਲਾ ਗੁਰਦੁਆਰਾ, ਗੁਰਦੁਆਰਾ ਦੁੱਧ ਵਾਲਾ ਖੂਹ। ਤੇ ਆਹ ਹੈ ਜੀ ਖੂਹ, ਦਰਸ਼ਨ ਕਰੋ। ਇਤਿਹਾਸ ਦੱਸਦੇ ਨੇ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਇਸ ਪਾਵਨ ਸਥਾਨ ਤੇ ਤੀਸਰੀ ਉਦਾਸੀ ਦੇ ਸਮੇਂ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਆਏ। ਭਾਈ ਮਰਦਾਨਾ ਜੀ ਨੇ ਭੁੱਖ ਲੱਗਣ ਤੇ ਦੁੱਧ ਦੀ ਇੱਛਾ ਜ਼ਾਹਰ ਕੀਤੀ ਤਾਂ ਗੁਰੂ ਜੀ ਨੇ ਕਿਹਾ ਕਿ ਆਪਾਂ ਸਿੱਧ ਜੋਗੀਆਂ ਦੇ ਪ੍ਰਾਹੁਣੇ ਹਾਂ, ਇਹਨਾਂ ਕੋਲੋਂ ਦੁੱਧ ਮ- ਦੁੱਧ ਦੀ ਮੰਗ ਕਰੋ। ਜਦੋਂ ਭਾਈ ਮਰਦਾਨਾ ਜੀ ਸਿੱਧ ਜੋਗੀਆਂ ਪਾਸ ਗਏ ਤਾਂ ਉਹਨਾਂ ਨੇ ਕਿਹਾ ਕਿ ਜੇ ਤੇਰਾ ਗੁਰੂ ਸਮਰੱਥ ਹੈ ਤਾਂ ਉਹਨਾਂ ਪਾਸੋਂ ਦੁੱਧ ਦੀ ਮੰਗ ਕਰ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਸਿੱਧਾਂ ਨੇ ਦੁੱਧ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਗੜਵਾ ਲੈ ਕੇ ਇਸ ਖੂਹ ਵਿੱਚੋਂ ਦੁੱਧ ਕੱਢ ਕੇ ਆਪ ਵੀ ਛਕੋ ਤੇ ਸਿੱਧਾਂ ਜੋਗੀਆਂ ਨੂੰ ਵੀ ਛਕਾਓ। ਇਹ ਹੈ ਜੀ ਗੁਰਦੁਆਰਾ, ਇਹ ਖੂਹ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਆ। ਤੇ ਸਤਿਗੁਰੂ ਜੀ ਦਾ ਬਚਨ ਮੰਨ ਕੇ ਭਾਈ ਮਰਦਾਨੇ ਜੀ ਨੇ ਗੜਵਾ ਦੁੱਧ ਦਾ ਖੂਹ ਵਿੱਚੋਂ ਭਰ ਕੇ ਆਪ ਵੀ ਛਕਿਆ ਤੇ ਸਿੱਧਾਂ ਜੋਗੀਆਂ ਨੂੰ ਵੀ ਛਕਾਇਆ। ਅੱਜ ਸੰਗਤਾਂ ਦੇਸ਼ ਵਿਦੇਸ਼ ਤੋਂ ਆ ਕੇ ਇਸ ਪਾਵਨ ਸਥਾਨ ਦੇ ਦਰਸ਼ਨ ਕਰਕੇ ਇਤਿਹਾਸਕ ਖੂਹ ਦਾ ਅੰਮ੍ਰਿਤ ਜਲ ਛਕ ਕਰ ਦੁੱਧ ਦੁੱਖ ਦਰਦ ਦੂਰ ਕਰ ਹਰ ਪ੍ਰਕਾਰ ਦੀਆਂ ਮਨੋਕਾਮਨਾ ਤੇ ਦੁੱਧ ਪੁੱਤ ਦੀ ਝੋਲੀਆਂ ਭਰਦੀਆਂ ਹਨ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਯਾਤਰਾ ਤੀਸਰਾ ਦਿਨ, ਗੁਰਦੁਆਰਾ ਨਾਨਕਮਤਾ ਸਾਹਿਬ ਤੋਂ ਸਵੇਰੇ ਚੱਲ ਕੇ ਤੇ ਨਾਲ ਹੀ ਹੈ ਗੁਰਦੁਆਰਾ ਮਸਾਂ ਗੁਰਦੁਆਰਾ ਸਾਹਿਬ ਤੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਹੈ ਗੁਰਦੁਆਰਾ ਦੁੱਧ ਵਾਲਾ। ਆਰਾਮ ਨਾਲ ਪੈਦਲ ਆ ਕੇ ਜਾ ਸਕਦੇ ਹਾਂ ਆਪਾਂ। ਤੇ ਸਾਨੂੰ ਪਤਾ ਨਹੀਂ ਸੀ ਤੇ ਇਸ ਕਰਕੇ ਅਸੀਂ ਬੱਸ 'ਚ ਆਏ ਹਾਂ ਤੇ ਜਾਂ ਇੱਥੋਂ ਬਾਅਦ ਹੁਣ ਰੀਠਾ ਸਾਹਿਬ ਨੂੰ ਚੱਲਾਂਗੇ ਸਿੱਧਾ। ਤੇ ਇਹ ਆਪਣੇ ਸਤਿਕਾਰਯੋਗ ਸੰਗਤਾਂ ਸਾਰੀਆਂ ਜਿਹੜੀਆਂ ਆਪਣੇ ਨਾਲ ਆਈਆਂ, ਇਹਨਾਂ ਦੇ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਆਏ। ਇਹਦਾ ਧੰਨਵਾਦ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ। ਤੇ ਅਹ ਦੇਖੋ ਕਿੰਨੀਆਂ ਹੋ ਗਏ ਥੋੜੇ ਆ ਨੇ ਤੁਹਾਨੂੰ, ਕਿੰਨੀਆਂ ਔਖੀਆਂ ਵੀ ਸੰਗਤਾਂ ਨੇ, ਬਜ਼ੁਰਗ ਨੇ। ਬਸ ਪਰ ਸਭ ਖੁਸ਼ ਖੁਸ਼ ਨੇ। ਔਰ ਇਹ ਸੰਗਤਾਂ ਦਰਸ਼ਨ ਕਰਨ ਲਈ ਹਰ ਮਹੀਨੇ ਕਿਤੇ ਨਾ ਕਿਤੇ ਜਾਂਦੀਆਂ ਹੀ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਤੇ ਦਰਸ਼ਨ ਕਰੋ। ਦੁੱਧ ਵਾਲੇ ਖੂਹ ਦੇ ਹਜੇ ਆਪਣਾ ਟਾਈਮ ਨਹੀਂ ਲੱਗਿਆ ਤੇ ਚਲੋ ਹਾਂ, ਦੁੱਧ ਵਾਲਾ ਖੂਹ ਦੇ ਦਰਸ਼ਨ ਕਰਾ ਰਹੀ ਆ ਰਹੀ ਸੰਗਤ ਦੇ ਦਰਸ਼ਨ ਕਰਕੇ ਆ ਰਹੀ ਹੈ, ਵੀਡੀਓ ਬਣਾ ਕੇ ਯਾਦਗਾਰੀ ਤਸਵੀਰਾਂ ਖਿੱਚ ਕੇ ਯਾਰ ਇਹਨਾਂ। ਵਾਹਿਗੁਰੂ ਵਾਹਿਗੁਰੂ ਹਮ ਵਾਹਿਗੁਰੂ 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 ਵਾਹਿਗੁਰੂ। ਆ ਛੋਟੇ ਛੋਟੇ ਬੱਚੇ ਆ ਦੇਖਦੇ ਆ, ਹੋ ਰਿਹਾ ਸਿੰਘ ਬਸ ਤਿਆਰ ਬਰ ਤਿਆਰ ਸਿੰਘ। ਹਾਂ, ਵਾਹਿਗੁਰੂ ਵਾਹਿਗੁਰੂ, ਬਸ ਬਸ, ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਸੰਗਤਾਂ ਆ ਰਹੀਆਂ ਦਰਸ਼ਨ ਕਰਕੇ ਤੇ ਚਲੋ ਆਪਾਂ ਵੀ ਕਰੀਏ ਦਰਸ਼ਨ। ਵਾਹਿਗੁਰੂ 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 ਵਾਹਿਗੁਰੂ। ਚਲੋ ਜੀ, ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਹੈ ਤੇ ਨਾਲ ਤੇ ਇਹ ਹੈ ਜੀ ਦੁੱਧ, ਜਿੱਥੋਂ ਭਾਈ ਮਰਦਾਨਾ ਜੀ ਨੇ ਗੜਵਾ ਦੁੱਧ ਦਾ ਭਰਿਆ ਸੀ, ਜਿਹਦੇ ਵਿੱਚੋਂ। ਕਰੋ ਦਰਸ਼ਨ। ਵਾਹਿਗੁਰੂ ਜੀ ਵਾਹਿਗੁਰੂ, ਕਰੋ ਦਰਸ਼ਨ। ਹਾਂਜੀ ਹਾਂਜੀ ਹਰੇ ਹਾਂਜੀ ਹਾਂਜੀ ਹਾਂ। ਤੇ ਦੇਖੋ ਭੁਜੰਗੀ, ਤੇ ਇਹ ਉਸ ਸਮੇਂ ਦਾ ਸੀਨ ਜੋ ਦਰਸਾਇਆ ਹੈ ਦੀਵਾਰ ਦੇ ਉੱਪਰ। ਵਾਹਿਗੁਰੂ ਜੀ, ਦੇਖੋ ਬਹੁਤ ਸੋਹਣਾ ਮੀਨਾਕਾਰੀ, ਬਹੁਤ ਸੋਹਣਾ ਗੁਰਦੁਆਰਾ, ਬਹੁਤ ਹੀ ਸਾਫ ਸਫਾਈ, ਬਹੁਤ ਹੀ ਵਧੀਆ। ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਜੀ ਦਾ ਪ੍ਰਕਾਸ਼। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ। ਹਜੇ ਵੀ ਪਾਣੀ ਦੇਖੋ, ਵਾਹਿਗੁਰੂ, ਪਾਣੀ ਦਾ ਤਲ ਕਾਫੀ ਉੱਚਾ ਤੇ ਮੋਟਰ ਵੀ ਲਾਈ ਆ ਬਾਹਰ, ਕੂਲਰ ਲੱਗਿਆ ਸੰਗਤਾਂ। ਹਾਂਜੀ, ਇਸ ਦੂਰ। ਹਾਂਜੀ ਹਾਂਜੀ, ਦੇਖੋ ਹਾਂਜੀ, ਛੋਟੀ ਇੱਟ ਦਾ ਵੀ ਇੱਕ ਖੂਹ ਬਣਿਆ। ਦੇਖੋ ਵਾਹਿਗੁਰੂ। ਤੇ ਬੱਚੇ ਆਪਣੇ ਨਾਲ। ਵਾਹਿਗੁਰੂ। ਚਲੋ ਭੈਣ ਜੀ, ਵਾਹਿਗੁਰੂ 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 ਵਾਹਿਗੁਰੂ। ਸਿੰਘ ਤਿਆਰ ਬਰ ਤਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਸੰਗਤਾਂ ਪਵਿੱਤਰ ਖੂਹ ਦਾ ਜਿਹੜਾ ਜਲ ਤੋਂ ਮੋਟਰ ਲਾ ਕੇ ਕੱਢਿਆ ਹੋਇਆ, ਉਹਦਾ ਜਲ ਨਾਲ ਵੀ ਲਿਆ ਨੇ ਤੇ ਛਕ ਵੀ ਰਹੇ। ਤੇ ਕ- ਜਿੱਦਾਂ ਸਾਨੂੰ ਪਤਾ ਨਹੀਂ ਸੀ ਵੀ ਚਲੋ ਏਦਾਂ ਹੈਗਾ ਹਨਾ, ਤਾਂ ਅਸੀਂ ਤਾਂ ਕੈਨੀ ਵਗੈਰਾ ਨਹੀਂ ਲੈ ਕੇ ਆਏ, ਤੇ ਜਿਹਨਾਂ ਨੂੰ ਪਤਾ ਸੀ ਉਹ ਕੈਨੀ ਦਾ ਕਿ ਨਲਕਾ ਲੱਗਿਆ ਹੋਇਆ ਇੱਥੇ, ਨਲਕਾ ਲੱਗਿਆ ਦੂਜਾ। ਭਾਈ ਸਾਹਿਬ ਜੀ ਕਰ ਰਹੇ ਨੇ ਸੇਵਾ। ਤੇ ਇਹ ਸ਼ਾਇਦ ਦਫ਼ਤਰ ਨੇ ਭਾਈ ਸਾਹਿਬ ਉਹਨਾਂ ਦਾ, ਬਹੁਤ ਸੋਹਣਾ ਬਣਾਇਆ ਹੋਇਆ ਦਾ- ਦਫ਼ਤਰ। ਵਾਹਿਗੁਰੂ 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 ਵਾਹਿਗੁਰੂ
ਆਹੀ ਆ ਜੀ, ਪਾਣੀ ਜ਼ਿਆਦਾ ਇੱਥੋਂ ਆਉਂਦੀ ਹੈ, ਬਾਹਰ ਆਉਂਦਾ।
ਵਾਹਿਗੁਰੂ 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 ਵਾਹਿਗੁਰੂ
ਥੋੜਾ ਅੱਗੇ ਹੋ ਜਾ।
ਵਾਹਿਗੁਰੂ।